ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ ਜੀ, ਦੋ ਗੱਭਣ ਆ ਜੀ, ਇੱਕ ਤੋਕੜ ਗੱਭਣ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9814426166।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਹਾਂ। ਸੂਆ ਕਿੰਨਵਾਂ ਜੀ?
ਇਹ ਬਾਈ ਦੱਸਣਾ ਨੇ ਆਪਾਂ ਨੂੰ ਦੂਜਾ ਦੱਸ ਕੇ ਦਿੱਤੀ, ਆਪਾਂ ਤੀਜਾ ਮੰਨ ਕੇ ਲਈ ਆ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਬਾਈ ਵੈੜ ਤਿਆਰ ਹੀ ਆ ਬਾ ਵੀ 2-4 ਦਿਨ ਹੀ ਲਊ।
ਕਿੰਨਾ ਕੁ ਪਾਜੂ ਦੁੱਧ ਜੀ?
ਬਾਈ ਜਿੱਥੋਂ ਆਪਾਂ ਲਈ ਆ, ਆਪਾਂ ਨੂੰ ਦੱਸਣਾ 16-17 ਕਿਲੋ ਚੋਇਆ ਵਾ।
ਥਣਾਂ ਦੀ ਡਨ ਆ ਜੀ?
ਹਾਂ, ਥਣਾਂ ਦੀ ਬੇਫਿਕਰ, ਥਣਾਂ ਦੀ ਆਪਣੀ ਗਾਰੰਟੀ ਆ ਸਾਰੇ ਪਸ਼ੂਆਂ ਦੀ।
ਠੰਡੀ ਸੀਲ ਵੀ ਪੂਰੀ ਹੈ ਜੀ?
ਹਾਂ, ਠੰਡੀ ਸੀਲ ਫੁੱਲ ਆ ਬਾਈ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਬਈ ਇਹਨੂੰ।
ਠੰਡੀ ਸੀਲ ਦਾ ਕੋਈ ਚੱਕਰ ਹੀ ਨਹੀਂ।
ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਮਾਲਕਾਂ ਨੇ ਦੂਜਾ ਕਿਹਾ ਜੀ, ਆਪਾਂ ਤੀਜਾ ਮੰਨ ਕੇ ਲਈ ਆ। ਤੁਸੀਂ ਵੀਰੇ ਆਪਦੀ ਸਮਝ ਨਾਲ ਲੈਣੀ ਆ ਜੀ। ਤਿਆਰੀਆਂ ਜੀ ਆ, 2-4 ਦਿਨ ਬਾਈ ਦੱਸਦਾ ਲੈ ਜੂਗੀ, ਜੇ ਪਸ਼ੂ ਜੀ ਲਾ ਜੇ ਤਾਂ ਇੱਕ ਅੱਧਾ ਦਿਨ ਵੱਧ ਵੀ ਲਿਜਾ ਸਕਦਾ। 16-17 ਕਿਲੋ ਦੁੱਧ ਬਾਈ ਕਹਿੰਦਾ ਮਾਲਕਾਂ ਨੇ ਕਹਿ ਕੇ ਦਿੱਤੀ ਆ ਜੀ। ਤੁਸੀਂ ਆਪ ਅੰਦਾਜ਼ਾ ਲਾ ਲਿਓ ਜੀ, ਬਾਹਲਾ ਵੀ ਨਹੀਂ ਕੋਈ 16-17 ਕਿਲੋ। ਥਣਾਂ ਦੀ ਓਕੇ ਹੋਊਗੀ, ਬੇਫਿਕਰ ਹੋ ਜੇ। ਥਣ ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ। ਵਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਸੀਲ ਸਲੱਗ ਪੂਰੀ ਆ ਥਣਾਂ ਦੀ, ਬਾਈ ਕਹਿੰਦਾ ਸਾਰੇ ਪਸ਼ੂਆਂ ਦੀ ਗਾਰੰਟੀ ਹੋਊਗੀ ਜੀ, ਬੇਫਿਕਰ ਹੋ ਕੇ ਆ ਜਾਓ। ਬਾਕੀ ਕੱਲੀ ਕੱਚੀ ਕੱਚੀ ਆ ਬਈ, ਜੇ ਤੈਂ ਜਮਾ ਤਿਆਰੀ 'ਚ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀ। 16-17 ਕਿਲੋ ਕੋਈ ਬਾਹਲਾ ਵੀ ਨਹੀਂ।
ਕੋਈ ਬਾਹਲਾ ਨਹੀਂ ਬਾਈ। ਬਾਕੀ ਇਹ ਕਿਹੜਾ ਮੰਨ ਲਾ
ਹਾਈਟ ਦਾ ਅੰਦਾਜ਼ਾ ਬਾਈ ਦੇ ਹਿਸਾਬ ਨਾਲ ਲਾ ਲਿਓ, ਬਾਈ ਦਾ ਕੱਦ 6 ਫੁੱਟ ਆ ਜੀ, ਬਾਕੀ ਤੁਸੀਂ ਆਪ ਅੰਦਾਜ਼ਾ ਲਾ ਲਿਓ।
ਬਾਕੀ ਇਹ ਕਿਹੜਾ ਬਾਈ ਹੰਬੀ ਜੀ ਆ ਵੀ ਦੁੱਧ ਦੇਣਾ ਨਹੀਂ, ਰਾਜੀ ਹੈਗੀ ਆ, ਦੁੱਧ ਨੇ ਕੱਢ ਜਾਣਾ ਇੰਨਾ।
ਸਹੀ ਗੱਲ, ਬਾਕੀ ਵੀਰੇ ਰੁੱਤ ਮੂਹਰੇ ਚੰਗੀ ਆਉਂਦੀ ਆ ਜੀ।
ਹਾਂ, ਬਾਕੀ ਹੋਰ 10-20 ਦਿਨਾਂ ਦੀ ਰੁੱਤ ਤਾਂ ਚੰਗੀ ਆ ਜਾਣੀ, ਦੁੱਧ ਆਟੋਮੈਟਿਕ ਦੇਣ ਲੱਗ ਜਾਣਾ।
ਸਹੀ ਗੱਲ ਹੈ। ਡਿਮਾਂਡ ਵੀਰੇ ਲੈਣ ਦੇਣ ਜੀ ਵਾਲੀ ਜਮਾ
ਲੈਣ ਦੇ ਮੁੱਲ ਤਾਂ ਭਾਵੇਂ ਕੋਈ 45 ਕਰਾ ਲੇ ਯਾਰ, 47 ਕਰਾ ਲੇ, ਬਾਬਾ 43,000 ਚ ਛੋੜ ਕਰਾਂਗੇ।
ਹੋ ਜੂ ਮਾਨਤਾਨ।
ਹਾਂ, ਮਾਨਤਾਨ ਕਰ ਦਾਂਗੇ।
ਠੀਕ ਆ ਜੀ, ਸਹੀ ਗੱਲ ਆ। ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ ਜੀ, 43,000 ਚ ਛੂਟ ਕਰ ਦਾਂਗੇ। ਆਹ ਭਾਅ ਤੁਹਾਨੂੰ ਨਗ ਨਹੀਂ ਮਿਲਣਾ। ਜੇ ਕੋਈ ਵੇਚਣ ਵਾਲਾ ਸੱਜਣ ਲੈ ਜੇ ਤਾਂ 4 ਦਿਨ ਸਾਂਭ ਕੇ ਵੇਚਣੀ ਹੋਵੇ ਤਾਂ 4 ਪੈਸੇ ਦੇਣ ਵਾਲੀ ਹੈ ਜੀ। 2 ਨੰਬਰ ਵੀਰੇ, ਸੂਆ ਕਿੰਨਾ ਜੀ?
ਇਹ ਬਈ ਦੂਜੇ ਸੂਏ ਆ।
ਠੀਕ ਆ ਜੀ।
ਇਹ ਦਿਨ ਲੈਂਦੀ ਆ ਵੀ ਹਫ਼ਤਾ ਲੈ ਜੇ, 10 ਦਿਨ ਲੈ ਜੇ।
ਠੀਕ ਆ ਬਾਈ।
ਹਾਂ, ਤੇ ਬਾਈ ਇਹ ਜਿੱਥੋਂ ਆਪਾਂ ਲਈ ਆਪਾਂ ਨੂੰ 13-14 ਕਿਲੋ ਦੱਸਿਆ, ਤੇ ਪਰ ਜਿਹੜੇ ਹਿਸਾਬ ਨਾਲ ਵੀ ਮੰਨ ਲਾ ਝੋਲਾ ਲੇਵੇ, ਹਾਂ, 15-16 ਕਿਲੋ ਆਰਾਮ ਨਾਲ ਪਿਆ ਜਾਣਾ ਨੇ।
ਕਿੰਨਾ ਪਾਜੂ ਦੁੱਧ ਜੀ? ਠੀਕ ਆ ਜੀ। ਤਿਆਰੀ ਕਰਦੀ ਹੁੰਦੀ ਹੈ ਜੀ। ਹੱਕ ਆ ਵੀਰੇ। ਬਾਕੀ ਜਰਸੀ ਕ੍ਰਾਸ ਜਿਹਾ ਪੈ ਜਾਂਦਾ ਜੀ ਇਹ।
ਹਾਂ, ਜਰਸੀ ਕ੍ਰੋਸ ਪੈ ਜਾਂਦੀ ਆ ਇਹ।
ਫਾਇਦਾ ਹੋ ਜਾਣਾ ਬਾਈ, ਫੈਟ ਚੰਗੀ ਆਊਗੀ। ਜਿਹਨੇ ਸਿੰਗਲ ਪਸ਼ੂ ਰੱਖਣਾ ਦੁੱਧ ਮੱਝਾਂ ਵਰਗਾ ਹੀ ਹੁੰਦਾ ਜੀ। ਸੂਆ ਦੂਜਾ ਜੀ, ਹਫਤਾ ਲਗਭਗ ਮੰਨ ਕੇ ਆਜੋ, 2-4 ਦਿਨ ਗਾਂਹ ਪਿਛਾਂਹ ਵੀ ਹੋ ਸਕਦੇ ਆ ਜੀ।
ਬਾਕੀ ਆਏ ਆ, ਇਹਦਾ ਵਜਨ ਬਹੁਤ ਆ, ਦੁੱਧ ਇਹਨੇ ਆਰਾਮ ਨਾਲ ਕੱਢ ਜਾਣਾ।
ਸਹੀ ਗੱਲ ਆ ਜੀ। ਵਜਨ ਵਜੂਦ ਚੰਗਾ, ਬਾਈ ਕਹਿੰਦਾ 13-14 ਕਿਲੋ ਕਹਿ ਕੇ ਦਿੱਤੀ ਹੈ ਤੇ ਹੱਕ ਦੇਣ ਦਾ 15 ਕਿਲੋ ਦੀ ਉਮੀਦ ਆ, ਕਿਉਂਕਿ ਤਿਆਰੀ ਬੜੀ ਸੋਹਣੀ ਕਰਦੀ ਆਉਂਦੀ ਹੈ ਜੀ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ। ਸਮਾਂ ਹਜੇ ਲੈ ਜੂਗੀ ਜੀ, 2-4 ਦਿਨ ਗਾਂਹ ਪਿਛਾਂਹ ਵੀ ਹੋ ਸਕਦੇ ਆ ਜੀ। ਬੈਕ ਸਾਈਡ ਤੋਂ ਤੁਹਾਨੂੰ ਹਵਾਨਾ ਦਿਖਾ ਦਿੰਦੇ ਆ, ਥਣਾਂ ਦੇ ਸਾਈਜ਼ ਚੈੱਕ ਕਰ ਲਓ ਜੀ। ਬਲਟਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਲਟਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਹਾਂ ਪਤਾ
ਦੁੱਧ ਵੀ ਮੱਝਾਂ ਵਰਗਾ ਹੀ ਹੋਣਾ, ਫੈਟ ਚੰਗੀ ਆਉਣੀ। ਡਿਮਾਂਡ ਵੀਰੇ ਦੀ
ਇਹਦੀ ਡਿਮਾਂਡ ਤਾਂ ਬਸ ਛੋਟਾ ਜਿਹਾ ਮੁੱਲ ਕਰਨਾ ਯਾਰ, ਬਸ 31,000 ਦੀ ਦੇ ਦੇਣੀ ਆ।
ਕਿੰਨਾ ਜੀ? ਆਫਰ ਹੀ ਹੈ।
ਆਫਰ ਹੀ ਇਹ ਕੱਚੀ ਕੱਚੀ ਕਰਕੇ ਆਪਾਂ ਇਹਨੇ ਦੇ ਦੇਣੀ ਆ। ਆਪਾਂ ਨੂੰ ਕੱਚੀ ਭਾਜ ਦਿੱਤੀ ਆ ਕਿਸੇ ਨੇ, ਆਪਾਂ ਵੀ ਭਾਜ ਦੇ ਦੇਣੀ ਆ,
ਠੀਕ ਹੈ ਜੀ। ਲਓ ਜੀ, ਆਹ ਭਾਅ 'ਚ ਪਸ਼ੂ ਨਹੀਂ ਮਿਲਣੇ 31,000 ਰੁਪਏ 'ਚ ਵੀਰੇ, ਵੱਛੀ ਨਹੀਂ ਦਿੰਦਾ ਕੋਈ ਅੱਜ ਕੱਲ।
ਆਪਾਂ ਗਾਂ ਦੇ ਦੇਣੀ ਆ।
ਬੱਚਿਆਂ ਦਾ ਵੀ 50-50 ਹਜ਼ਾਰ ਮੰਗਦੇ ਆ ਜੀ।
ਇਹ ਵੀ ਗੱਲ ਹੁੰਦਾ, ਵੱਛੀ ਕੋਈ ਅਗਲਾ ਸਾਲ ਸਾਂਭੂਗਾ, 6 ਮਹੀਨੇ ਸਾਂਭੂ, ਫੇਰ ਸੂਊਗੀ।
ਸਹੀ ਗੱਲ ਹੈ ਜੀ।
ਇਹਨੂੰ ਬੰਦਾ ਕੋਈ 15 ਦਿਨ 10 ਦਿਨ ਮਤਲਬ ਮਨ ਲਾ ਕੇ ਟਿਕਾ ਕੇ ਸਾਂਭ ਲੇ, ਤੇ 10 ਦਿਨਾਂ 'ਚ ਬਈ ਇਹਨੇ 10,000 ਖਾਣਾ ਨਹੀਂ।
ਹਾਂ, ਤੇ ਹੋ ਸਕਦਾ ਤੋਹਫਾ ਦੇ ਜੀ, ਹਾਂ ਇਹ ਤਾਂ ਫ੍ਰੀ ਰਹਿ ਜਾਣੀ ਆ ਬਾਈ।
ਹਾਂ, ਵੱਛੀ ਦੇਗੀ ਤਾਂ ਬਈ ਵੱਧ ਹੀ ਆ, ਪਰ ਇਹ ਵੀ ਗੱਲ ਆ, ਜਿੱਦੇ ਸੂਪੀ ਉਹਦੇ 45,000 ਦੀ ਹੋਈ ਆ, ਜਮਾਂ ਹੀ ਨਹੀਂ ਘਟਦੀ।
ਸਹੀ ਗੱਲ ਆ ਜੀ। ਅੱਜ 31,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਚਲੋ ਹੋ ਜਾਊਗਾ। ਆਹ ਭਾਅ 'ਚ ਮੇਰੇ ਹਿਸਾਬ ਨਾਲ ਤਾਂ ਨਹੀਂ ਤੁਹਾਨੂੰ ਗਾਂ ਮਿਲਣੀ, ਤੇ ਬਾਕੀ ਤੁਸੀਂ ਅੰਦਾਜ਼ਾ ਆਪ ਲਾ ਲਿਓ ਜੀ। ਨੰਬਰ ਸਕਰੀਨ ਤੇ ਚੱਲੂਗਾ। 3 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਬਈ ਦੂਜਾ ਸੂਆ ਸੂਈ ਆ, ਤੀਜੀ ਐਸ ਤੇ ਗੱਭਣ ਆ।
ਕਿੰਨੇ ਸਮੇਂ ਦੀ ਜੀ?
ਬਈ ਇਹ 3.5 4 ਮਹੀਨੇ ਦੀ ਗੱਭਣ ਆ।
ਠੀਕ ਆ ਜੀ। ਦੁੱਧ ਕਿੰਨਾ ਜੀ?
ਦੁੱਧ ਬਈ ਇਸ ਲਈ ਹੈਗਾ ਤਾਂ 10 ਤੋਂ ਬਾਹਰ ਹੋਊਗਾ, ਬੰਦਾ ਕੋਈ 9 ਮੰਨ ਕੇ ਸੌਦਾ ਕਰ ਲੇ।
ਥਣਾ ਦੀ ਡਨ ਆ ਜੀ?
ਹਾਂ, ਥਣਾ ਦੀ ਡਨ ਆ।
ਤੋਰ ਕੇ ਦਿਖਾ ਦੀ ਬਈ। ਸੂਆ ਦੂਜਾ ਸੂਈ ਆ, ਤੀਜੇ ਸੂਏ ਵਾਸਤੇ 3.5 ਮਹੀਨੇ ਤੋਂ ਪਲੱਸ, ਚਾਰਾਂ ਦੇ ਨੇੜੇ ਹੀ ਗੱਭਣ, ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਹੈ ਕਿ ਆਪਦਾ ਡਾਕਟਰ ਸਾਹਿਬਾਨ ਨੂੰ ਨਾਲ ਲੈ ਕੇ ਆਇਓ। ਦੁੱਧ ਬਾਈ ਦੱਸਦਾ 10 ਕਿਲੋ ਹੀ ਹੋਊਗਾ ਜੀ, ਪਰ ਆਪਾਂ 9 ਮੰਨ ਕੇ ਆਜੋ ਜੀ। ਥਣਾ ਦੀ ਡਨ ਹੋਊਗੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ, ਬਾਕੀ ਚਾਰ ਹੀ ਥਣ ਆ, ਫੋਟ ਨਹੀਂ ਸ਼ਾਂਖ ਨਹੀਂ ਜੀ। ਥਣ ਕੱਲਾ ਕੱਲਾ ਨਿਖੜਵਾ ਲੱਗਿਆ ਵਾ ਜੀ, ਰੰਗ ਪ੍ਰਿੰਟ ਦੀ ਚੰਗੀ ਆ। ਇਹਦੀ ਡਿਮਾਂਡ ਵੀਰੇ
ਇਹ ਦੇ ਦਾਂਗੇ ਬਾਈ ਯਾਰ ਆਪਾਂ 27,000 ਦੀ।
ਹੋ ਜੂ ਲੈਸ?
ਹਾਂ, ਮਾਨ ਤਾਨ ਕਰ ਦਾਂਗੇ।
ਠੀਕ ਹੈ, 27,000 ਰੁਪਿਆ ਇਹਦੀ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ ਕੋਈ ਵੀ ਨਾ।
ਇਹ ਹੁਣ ਚੋਈ ਵੀ ਆ, ਟਾਈਮ ਦਿਖਾ ਦੇ ਮਾੜਾ ਜਿਹਾ, ਹੋਰ ਨਾ ਵੀ ਅਗਲਾ ਕਹੇ ਜਮਾਂ ਹੀ ਬਾਈ ਉਹੀ ਕਹੀ ਜਾਂਦਾ, ਇਹ ਕੋਈ ਦਿਖਾਉਂਦੇ ਨਹੀਂ।
ਸਹੀ ਗੱਲ ਆ ਜੀ। ਵੀਡੀਓ ਬਣਾਉਣ ਦਾ ਸਮਾਂ 7:31 ਦਾ ਜੀ। ਬਾਈ ਕਹਿੰਦਾ ਚਵਾਈ ਹੋਈ ਵੀ ਆ।
ਇਹ ਚੋਈ ਨੂੰ ਤਕਰੀਬਨ ਹਜੇ ਮੰਨ ਕੇ ਚੱਲ ਵੀ ਅੱਧਾ ਪੌਣਾ ਘੰਟਾ ਮਸਾਂ ਹੀ ਹੋਇਆ ਹੋਣਗੇ।
ਠੀਕ ਹੈ ਜੀ।
ਆਪਾਂ ਐ ਨੀ ਆ ਵੀ ਲੋਕਾਂ ਨੂੰ 5 ਵਜੇ ਚੋ ਦਿੰਦੇ ਆ, ਆਪਾਂ 6 6:30 ਉੱਠਦੀਆਂ, ਸਿੱਧੀ ਜੀ ਗੱਲ ਆ।
ਠੀਕ ਹੈ ਜੀ। ਉੱਠਦਾ ਹੀ ਹੈ, ਠੀਕ, 7 ਹੀ ਵੱਜ ਜਾਂਦੇ ਚੋਂਦਿਆਂ ਨੂੰ।
ਹਾਂ, 7 ਹੀ ਵੱਜ ਜਾਂਦੇ ਚੋਂਦੇ ਕਰਦਿਆਂ ਨੂੰ।
ਠੀਕ ਹੈ ਬਾਈ, ਚਵਾਈ ਹੋਈ ਵੀ ਹੈ 7 ਵਜੇ ਤੇ 7:30 ਵਜੇ ਵੀਡੀਓ ਬਣਾ ਰਹੇ ਆ। ਨੰਬਰ ਜਿਹਨੂੰ ਪਸੰਦ ਆਊਗਾ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।